ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਰਸੂਲਪੁਰ ਨਹਿਰਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਰਸੂਲਪੁਰ ਨਹਿਰਾ, ਅਲਾਦੀਨਪੁਰ ਪਿੰਡ ਸ਼ੇਰੋਂ, ਇਹ ਥੋੜੀ ਥੋੜੀ ਦੂਰੀ ਤੇ ਆ। ਦੁਗਲ ਵਾਲਾ ਪਿੰਡ ਬਿਲਕੁਲ ਲਾਗੇ ਆ ਤੇ ਬੰਗਾਲੀਪੁਰ ਵੀ ਇੱਥੋਂ ਥੋੜੀ ਦੂਰੀ ਤੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਤੁਹਾਨੂੰ ਟੋਟਲ ਆਪਾਂ ਪੰਜ ਦਿਖਾਉਣੇ ਆ, ਠੀਕ ਆ ਜੀ, ਜਿਹਦੇ ਵਿੱਚੋਂ ਚਾਰ ਵਹਿੜਾਂ ਤੁਸੀਂ ਸਾਹਮਣੇ ਦੇਖ ਰਹੇ ਜੇ। ਇੱਕ ਵੱਛੀ ਜਿਹੜੀ ਇੱਧਰ ਤੁਸੀਂ ਵੇਖੋਗੇ ਦੋਸਤੋ ਸੂਣ ਵਾਲੀ ਆ, ਗੱਭਣ ਢੁੱਕੀ ਆ, ਅੱਗੇ ਦਿਨ ਲੈਂਦੀ ਹਜੇ, ਠੀਕ ਆ ਜੀ। ਤੇ ਇੱਕ ਤਕਰੀਬਨ ਮਹੀਨੇ ਕੁ ਦੀ ਸੂਈ ਆ ਤੇ ਬਗੈਰ ਬੱਚੇ ਆ, ਠੀਕ ਆ ਜੀ। ਬੱਚਿਆਂ ਦਾ ਵੀਰਾਂ ਦਾ ਵੀ ਢਿੱਲਾ ਮੱਠਾ ਸੀਗਾ। ਤੇ ਇੱਕ ਬਗੈਰ ਬੱਚਿਓਂ ਤੇ ਇੱਕ ਬਿਲਕੁਲ ਸੱਜਰ ਤਾਜੀ ਸੂਈ ਆ ਵਹਿੜ, ਠੀਕ ਆ ਜੀ। ਤੇ ਇੱਧਰ ਇੱਕ ਤੁਹਾਨੂੰ ਆਪਾਂ ਮੱਝ ਦਿਖਾ ਦਿੰਦੇ ਆ, ਇਹ ਝੋਟੀ ਦਿਖਾ ਦਿੰਦੇ ਆ। ਤਕਰੀਬਨ ਕੋਈ 3-4 ਮਹੀਨਿਆਂ ਦੀ ਜਿਹੜੀ ਇਹ ਸੂਈ ਸਵਾਈ ਆ, ਮਗਰ ਕੱਟਾ। ਤੇ ਨਾਲ ਦੀ ਨਾਲ ਇੱਕ ਆਫਰ ਵੀ ਨਿਸ਼ਾਨ ਵੀਰਾਂ ਦਾ ਵੀ ਆਪਾਂ ਦੇ ਦੇਣੀ ਆ। ਇੱਕ ਨਾਲ ਕੱਟੀ ਤੁਸੀਂ ਵੇਖੋਗੇ ਇੱਧਰ ਦੋਸਤੋ, ਮੱਥੇ ਬੱਲ, ਚਾਰੇ ਪੈਰ ਧੋਤੇ ਆ। ਇਹ ਕੱਟੀ ਵੀ ਨਾਲ ਹੀ ਤੁਹਾਨੂੰ ਮਿਲ ਜਾਣੀ ਆ, ਠੀਕ ਆ ਜੀ, ਇਸੇ ਝੋਟੀ ਦੇ, ਠੀਕ ਆ। ਸੋ ਚੰਗੇ ਦੁੱਧ ਤੇ ਚੱਲਣ ਡਈ ਆ ਇਸ ਵਕਤ, ਚੰਗਾ ਦੁੱਧ ਆ। ਰੇਟ ਪੜਤਾ ਬੜਾ ਜਾਇਜ਼ ਆ, ਮੁੱਲ ਬਹੁਤ ਜ਼ਿਆਦਾ ਵਾਜਬ ਜਾਇਜ਼ ਰੇਟ। ਉਹ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਨਿਸ਼ਾਨ, ਕਿਵੇਂ ਆ?
ਵਧੀਆ ਵਧੀਆ, ਕਿਰਪਾ ਬੱਬੇ ਦੀ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ ਨਿਸ਼ਾਨ ਸਿੰਘ, ਠੀਕ ਠਾਕ।
ਹਾਂਜੀ ਹਾਂਜੀ ਵੀਰ ਜੀ, ਵਧੀਆ ਠੀਕ ਠਾਕ ਜੀ।
ਅੱਛਾ ਨਿਸ਼ਾਨ, ਪਸ਼ੂ ਵੀਰੇ ਅੱਜ ਆਪਣੇ ਕੋਲ ਟੋਟਲ ਪੰਜ ਕੁ ਨੇ?
ਹਾਂਜੀ, ਪੰਜ ਵਿਕਾਊ ਵੀਰ ਜੀ।
ਇੱਕ ਤਾਂ ਝੋਟੀ ਆਪਣੇ ਕੋਲ ਖੜੀ ਆ।
ਹਾਂਜੀ, ਇਹ ਝੋਟੀ ਹੈ ਵੀਰ ਜੀ, ਦੂਜਾ ਸੂਆ।
ਹਾਂ।
ਤੇ ਗਾਂ ਮਹੀਨੇ ਕੁ ਦੀ ਬਣੀ ਆ।
ਠੀਕ ਹੈ।
ਹਾਂਜੀ।
ਅੱਗੇ ਮਹੀਨੇ ਕੁ ਦੀ ਬਣੀ ਆ।
ਹਾਂਜੀ।
ਤੇ ਸੂਈ ਨੂੰ ਅੱਜ ਮਤਲਬ ਕਿ 3-4 ਮਹੀਨੇ?
4 ਕੁ ਮਹੀਨੇ ਹੋ ਗਏ ਸੂਈ ਨੂੰ ਵੀਰ ਜੀ, ਉਹ ਕੱਟਾ ਵਾ।
ਲਓ ਵੀ 4 ਕੁ ਮਹੀਨੇ ਦਾ ਸਮਾਂ ਹੋ ਗਿਆ, ਠੀਕ ਆ ਜੀ।
ਚਾਰ ਲਾ ਲੇ, ਪੰਜ ਲਾ ਲੇ, ਆਪਣੀ ਸਮਝ ਨਾਲ ਲਾ ਲੇ।
ਆਹ ਮਗਰ ਕੱਟਾ ਆ ਗਿਆ।
ਹਾਂਜੀ।
ਲਓ ਜੀ, ਆਹ ਮਗਰ ਕੱਟਾ, ਠੀਕ ਆ ਜੀ। ਸੋ 4 ਮਹੀਨੇ ਦਾ, ਕੋਈ 5 ਮਹੀਨੇ ਦਾ ਬੱਚਾ ਲਾ ਲੇ, ਇਹ ਕੱਟਾ ਮਗਰ, ਠੀਕ ਆ ਜੀ। ਤੇ
ਆਹ 3-4 ਮਹੀਨਿਆਂ ਦੀ ਕੱਟੀ ਨਾਲ ਇਹ ਵੀ। ਦੇ ਦੇਣੀ ਵੀਰ, ਨਾਲ ਹੀ ਨਾਲ ਹੀ ਵੀਰ ਜੀ।
ਇਹ ਵੀ ਨਾਲ ਹੀ ਦੇ ਦੇਣੀ ਆ। ਵੀ ਇੱਕ ਦੇ ਇੱਕ ਨਹੀਂ, ਬੱਚਾ ਦੋ ਜਾਣਗੇ ਨਾਲ ਫਿਰ।
ਦੋਵੇਂ ਬੱਚੇ ਜਾਣਗੇ ਵੀਰ ਜੀ।
ਚਲ।
ਹਾਂਜੀ।
ਲਓ ਵੀ ਇਹ ਕੱਟੀ ਵੀ ਜਿਹੜੀ ਦੋਸਤੋ ਨਾਲ ਨਿਸ਼ਾਨ ਦਾ ਵੀ ਆਪਾਂ ਦੇ ਦੇਣੀ, ਠੀਕ ਆ ਜੀ। ਕੋਈ ਭਰਾ ਲੈ ਕੇ ਜਾਣਾ ਚਾਹੂਗਾ ਤੇ ਸੌਦਾ ਕਰ ਲਿਓ ਤੁਸੀਂ। ਤੇ ਆਹ ਝੋਟੀ ਤੁਹਾਨੂੰ ਆਪਾਂ ਦਿਖਾ ਦਿੰਦੇ ਦੁੱਧ
8.5 ਕਿਲੋ ਵੀਰ ਜੀ ਦੁੱਧ ਜਿਹਦੇ ਥੱਲੇ ਮਿੰਤੀ ਦਾ।
8.5 ਕਿਲੋ।
ਹਾਂਜੀ।
ਚੋਣ ਚਾਣ ਥਣਾਂ ਦੀ ਕਿਵੇਂ ਆ?
ਐ ਚੰਗੀ ਵੀਰ ਜੀ, ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ।
ਚਲੋ।
ਹਾਂਜੀ।
ਇੱਧਰ ਦੇਖੋ ਜੀ, ਠੀਕ ਆ ਜੀ। ਸੋ ਆਹ ਝੋਟੀ ਆ ਦੋਸਤੋ, ਦੂਜਣ ਝੋਟੀ ਆ। ਤੇ ਬਾਕੀ ਤੁਹਾਨੂੰ ਟਾਈਮਿੰਗ ਨੋਟ ਕਰਾ ਹੀ ਦਿੱਤੀ ਆ ਵੀ ਮਹੀਨੇ ਦੀ ਗਾਂ ਬਣੀ ਸੌਰੀ ਵੀ ਆ, ਠੀਕ ਆ।
ਬਾਕੀ ਕੁੰਡੇ ਸਿੰਗ ਦੇ ਵਿੱਚ ਆ।
ਆ ਵੀ ਛੋਟਾ ਸਿੰਗ ਆ।
ਹਾਂ, ਵਜਨ ਵਜਨ ਵੀ ਪੂਰਾ ਝੋਟਾ ਜੀ।
ਠੀਕ ਹੈ।
ਬਸ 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 ਬਸ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਝੋਟੀ ਕੋਲ ਦੋਸਤੋ 8 ਕਿਲੋ ਦੁੱਧ ਇਸ ਵਕਤ ਹੈਗਾ, 8, 8.5 ਕਿਲੋ। ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀ ਨਾਲ ਬੱਚਾ ਇਹਦਾ ਮਗਰ ਕੱਟਾ, ਠੀਕ ਆ ਜੀ। ਤੇ ਨਾਲ ਕੱਟੀ ਵੀ ਨਿਸ਼ਾਨ ਦਾ ਵੀ ਆਪਾਂ ਦੇ ਦੇਣੀ ਹੈ ਕਿਸੇ ਭਰਾ ਨੂੰ, ਬੇਸ਼ੱਕ ਜੋ ਵੀ ਰੇਟ ਹੋਊਗਾ ਗੱਲ ਮੁੱਕੂਗੀ, ਠੀਕ ਆ ਜੀ। ਉੱਥੇ ਕੁ ਜਿਹੜਾ ਤੁਸੀਂ ਸੌਦਾ ਕਰ ਲਿਓ।
ਨਾ ਨਾ ਡਰ, ਕੁਛ ਨਹੀਂ ਆਂਦੇ।
ਠੀਕ ਆ।
ਬਾਕੀ ਵੇਖ ਲਓ, ਫੱਬਦੀ ਫੁੱਬਦੀ ਆ ਪੂਰੀ, ਆਪਾਂ ਭਾਅ ਵੀ ਜਾਇਜ਼ ਹੀ ਕਰ ਦੇਣਾ ਵਾ।
ਝੋਟੀ ਚੰਗੀ ਆ।
ਹਾਂਜੀ।
ਮੂੰਹ ਮੱਥੇ ਲੱਗਦੀ ਪੂਰੀ।
ਹਾਂਜੀ ਹਾਂਜੀ।
ਤੇ ਇਹ ਨਿਸ਼ਾਨ ਕੀ ਮੁੱਲ ਕਰਦਾ ਅੱਜ?
ਮੁੱਲ ਤਾਂ ਕਰਦੇ ਵੀਰ ਜੀ 70,000, 70 75 ਜੋ ਮਰਜ਼ੀ ਕਰੀਏ, 65,000 ਦੇ ਵਿੱਚ ਤਿੰਨੇ ਨਗ ਦੇ ਦੇਣੇ ਆ।
ਹਾਂ, ਤਿੰਨੇ ਨਾਲ ਕੱਟੀ ਵੀ ਆ ਦੇ ਦੇਣੀ ਆ।
ਨਾਲ ਕੱਟੀ ਵੀ ਦੇ ਦੇਣੀ ਆ ਤੇ ਮੱਝ ਵੀ ਦੇ ਦੇਣੀ। 8.5 ਕਿਲੋ ਮਿੰਤੀ ਦਾ ਦੁੱਧ ਹੋਊਗਾ, ਭਾਵੇਂ ਚਾਰ ਡੰਗ ਚੋਈ ਜਾਵੇ।
ਠੀਕ ਆ।
ਹਾਂਜੀ।
ਵੀ 65,000 ਚ।
65,000 ਚ ਵੀਰ ਜੀ।
ਠੀਕ ਆ। ਲਓ ਵੀ ਇਹ 65,000 ਦੇ ਵਿੱਚ ਤਿੰਨੇ ਜਿਹੜੇ ਪਸ਼ੂ ਤੁਹਾਨੂੰ ਮਿਲ ਜਾਣਗੇ, ਠੀਕ ਆ ਜੀ। ਇਹ ਝੋਟੀ ਮਿਲ ਜੂਗੀ ਤੇ ਮਗਰ ਕੱਟਾ ਤਾਂ ਹੈਗਾ ਹੀ ਹੈਗਾ ਇਹਦਾ ਕਰਮ ਵਾਲੀ ਦਾ, ਤੇ ਨਾਲ ਜਿਹੜੀ ਇਹ ਕੱਟੀ ਵੀ ਤੁਹਾਨੂੰ ਮਿਲ ਜਾਣੀ।
ਬਾਕੀ ਪਿਓਰ ਨੀਲੀ ਰਾਵੀ ਦੇ ਵਿੱਚ ਅੱਖਾਂ ਵੀ ਬਿੱਲੀਆਂ ਵਾ, ਬਾਕੀ ਨਿਸ਼ਾਨ ਨਿਸ਼ੂਨ ਸਾਰੇ ਹੈਗੇ ਆ।
ਆਹ ਲਓ ਜੀ, ਕੱਟੀ ਮਗਰ ਵੇਖ ਲਓ, ਠੀਕ ਆ ਜੀ।
ਹਾਂ ਹਾਂ, ਬਾਕੀ ਥਣ ਵੀ ਚਾਰੇ ਆ, ਕੋਈ ਵੱਧ ਨਹੀਂ ਲੱਗੇ।
ਬਹੁਤ ਵਧੀਆ। ਹਾਂ,
ਬਾਕੀ ਸਾਂਭ ਜੂ ਗਾਂ ਰਲ ਜੂਗੇ ਨਾਲ ਹੀ।
ਬਸ ਬਸ, ਠੀਕ ਆ।
ਹਾਂਜੀ।
ਇੱਧਰ ਨਿਸ਼ਾਨ ਵੀਰੇ ਆਪਣੇ ਕੋਲ ਇੱਧਰ ਵਹਿੜਾਂ ਦੇ ਵਿੱਚ ਆ ਪਹਿਲੇ ਨੰਬਰ ਤੋਂ ਬੇਸ਼ੱਕ ਇੱਥੋਂ ਸ਼ੁਰੂਆਤ ਕਰ ਲਾ।
ਇਹ ਵੀਰ ਜੀ ਦੂਜਾ ਸੂਆ ਸੂਣ ਜਾ ਰਹੀ ਆ, ਹਫਤਾ ਕੱਚੀ ਹੈ ਜੇ ਵੈੜ।
ਆ ਮੂੰਹ ਦੰਦੀ।
ਮੂੰਹੋਂ ਦੰਦੀ ਦੰਦ ਨਹੀਂ ਵੇਖੇ ਵੀਰ ਜੀ, ਜਿਹਦੇ ਦੰਦ ਵੇਖੇ ਉਹਦੇ ਉਸੇ ਵੇਲੇ ਦੱਸ ਦਈਦੇ ਆ।
ਠੀਕ ਆ, ਠੀਕ ਆ। ਲਓ ਵੀ ਇਹ ਦੋਸਤੋ ਪਹਿਲਾ ਸੂਆ ਸੂਣੀ ਫਿਰ ਦੂਜਾ ਸੂਆ।
ਦੂਜਾ ਵੀਰ ਜੀ।
ਤੇ ਇਹ ਨਿਸ਼ਾਨ ਕਿੰਨਾ ਕੁ ਸਮਾਂ ਇਹਦਾ ਘੱਟੋ ਘੱਟ ਅਜੇ?
ਓਏ ਖਲੋਇਆ, ਹਫਤਾ ਵੀਰ ਜੀ ਕੱਚੀ ਹੈ ਜੀ।
ਲਓ ਵੀ ਇੱਕ ਹਫ਼ਤਾ ਦੋਸਤੋ ਸਮਾਂ ਇਹਦਾ ਬਾਕੀ ਆ ਤੇ ਸਾਹੀਵਾਲ ਦੇ ਵਿੱਚ ਇਹ ਵੱਛੀ ਆ ਗਈ ਆ, ਠੀਕ ਆ ਜੀ। ਦੂਜਾ ਸੂਆ ਸੂਣ ਵਾਲੀ ਆ ਤੇ ਲਵੀ ਵਹਿੜ ਆ। ਬਾਕੀ ਤੁਹਾਨੂੰ ਇੱਧਰ ਆਪਾਂ ਇੱਕ ਵਾਰੀ ਤੋਰ ਤੋਰ ਕੇ ਦਿਖਾਉਣੇ ਆ, ਠੀਕ ਆ ਜੀ। ਕੱਦ ਕੁੱਦ ਬਹੁਤ ਸੋਹਣਾ ਵੱਛੀ ਦਾ। ਬਾਕੀ ਲਾਇਆ ਲੋਇਆ ਨਾ ਨਿਸ਼ਾਨ ਲੈ ਜੂ 15।
ਹਾਂਜੀ ਹਾਂਜੀ ਵੀਰ ਜੀ, ਹਫਤੇ ਦੇ ਵਿੱਚ ਐ ਤਿਆਰ ਹੋਏ ਨਹੀਂ ਵੀਰ ਜੀ।
ਲਓ ਵੀ 8-10 ਦਿਨਾਂ ਦੇ ਵਿੱਚ ਤਿਆਰੀ ਆ ਜਾਊਗੀ।
ਹਾਂ ਨਾ ਡਰਨਾ ਨਹੀਂ, ਬਸ ਖਲੋਇਆ।
ਲਓ ਜੀ, ਬਾਕੀ ਥਣ ਬਹੁਤ ਸੋਹਣਾ, ਠੀਕ ਆ ਜੀ। ਨੋਕ ਵਾਲਾ ਥਣ, ਸੋ ਚਾਰੇ ਥਣ ਸੋਹਣੀ ਸਪੇਸ ਵੰਡ ਦੇ ਉੱਪਰ ਲੱਗੇ। 8-7 ਦਿਨਾਂ ਦੇ ਵਿੱਚ ਤਿਆਰੀ ਕਰ ਜੂਗੀ, ਠੀਕ ਆ ਜੀ। 8-7 ਕੁ ਦਿਨ ਆਈਡੀਆ ਮੰਨ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲੇ, ਠੀਕ ਆ। ਆਹ ਦੇਖੋ ਚੰਗੀ ਆ ਵੱਛੀ। ਨਿਸ਼ਾਨ ਕੀ ਮੁੱਲ ਕੀ ਡਿਮਾਂਡ?
ਮੁੱਲ 40 45 ਜੋ ਮਰਜ਼ੀ ਕਰੀਏ, 35,000 ਚ ਮਾਨਤਾਨ ਕਰਦਾ ਥੋੜਾ ਬੜਾ।
ਹਾਂ, 35,000 ਚੋਂ ਥੋੜਾ ਬਹੁਤਾ ਹੀ, ਠੀਕ ਆ।
ਹਾਂਜੀ ਹਾਂਜੀ। ਹਾਂ,
ਲਓ ਵੀ 35,000 ਦੇ ਵਿੱਚੋਂ ਮਾਨਤਨ ਹੋ ਜਾਊਗਾ, ਠੀਕ ਆ ਜੀ। ਕੋਈ ਭਰਾ ਵੀ ਸੌਦਾ ਕਰਦਾ 40,000 ਡਿਮਾਂਡ ਤੇ 35,000 ਲੈ ਦੇ ਆ। ਬਾਕੀ ਥਣ ਥੁਣ ਬਹੁਤ ਸੋਹਣਾ ਵੱਛੀ ਦਾ, ਸਾਫ ਸੁਥਰੀ ਆ ਥੱਲਿਓ ਤੇ ਸਾਹੀਵਾਲ ਦੇ ਵਿੱਚ ਕ੍ਰਾਸ ਵੈੜ ਤੁਸੀਂ ਮੰਨ ਕੇ ਵੀ ਸੌਦਾ ਕਰ ਲਿਓ, ਠੀਕ ਆ। ਇੱਕ ਨਿਸ਼ਾਨ ਆਪਣੇ ਕੋਲ ਜਿਹੜੀ ਸੈਕਿੰਡ ਨੰਬਰ ਤੇ।
ਇਹ ਦੂਜਾ ਸੂਆ ਵੀਰ ਜੀ, ਮਹੀਨੇ ਦੀ ਸੂਈ ਆ ਤੇ ਪ੍ਰੋਪਰ ਆਪਣੇ ਤੋਂ ਵੀਡੀਓ ਬਣੀ ਆ ਕਿ ਬੱਚਾ ਉੱਡਦਾ ਨਹੀਂ ਸੀ, ਬੱਚਾ ਹੈ ਮਗਰ ਤੇ ਆਪਾਂ ਛੱਡ ਆਏ ਉੱਥੇ ਹੀ।
ਹਾਂਜੀ, ਹਾਂ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਸੂਈ ਹਾਂ ਮਹੀਨੇ ਦੀ ਸੂਈ ਵੀਰ ਜੀ।
ਜਿਹੜੀ ਸੂਈ ਸਹੀ ਹੈ ਮਹੀਨੇ ਕੁ ਦੀ, ਠੀਕ ਆ।
ਹਾਂ, WhatsApp ਤੇ ਆਪਾਂ ਵੀਡੀਓ ਪਾ ਦਾਂਗੇ ਉਹਨੂੰ, ਆਪਣੇ ਫੋਨ 'ਚ ਬਣੀ ਆ।
ਤੇ ਸੂਬਿਆਂ ਦੇ ਵਿੱਚ ਕਿੰਨਾ ਫਿਰ
ਸੂਆ ਦੂਜਾ ਵੀਰ ਜੀ, ਦੂਜਾ ਮੰਨ ਲੈ ਤੀਜਾ ਮੰਨ ਲੈ।
ਵੀ ਆਪਦੀ ਸਮਝ ਵੇਖ ਲਿਓ ਕੋਈ।
ਹਾਂਜੀ, ਬਾਕੀ ਠੰਡੀ ਠੁੰਡੀ ਪੂਰੀ ਆ, ਆਂਦੀ ਨਹੀਂ ਕੁਛ।
ਲਓ ਦੋਸਤੋ, ਚਾਹੇ ਕੋਈ ਭਰਾ ਦੂਜਾ ਚਾਹੇ ਕੋਈ ਤੀਜਾ ਮੰਨ ਕੇ ਸੌਦਾ ਕਰ ਲਵੇ। ਆਇਆ ਠੰਡੀ ਧੀਰੀ ਆ।
ਹਾਂ, ਦੁੱਧ 10 ਕਿਲੋ ਹੈਗਾ ਪੂਰਾ ਨੈਟ।
ਇਧਰੋਂ ਤੁਹਾਨੂੰ ਇਸ ਵਕਤ 10 ਕਿਲੋ।
ਹਾਂਜੀ
ਲਓ ਵੀ 10 ਕਿਲੋ ਦੋਸਤੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ। ਸੋ ਮਹੀਨੇ ਕੁ ਦੀ ਸੂਈ ਆ ਕਰਮਾਂ ਵਾਲੀ, ਠੀਕ ਆ। ਸੋ ਵਹਿੜ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਤੇ ਸੂਬਿਆਂ ਦੇ ਵਿੱਚ ਤੀਜਾ ਮੰਨ ਕੇ ਵੀ ਕੋਈ ਭਰਾ ਸੌਦਾ ਕਰ ਲਵੇ। 10 ਕਿਲੋ ਭੂਰ ਛੱਟੇ ਤੋਂ ਰਹਿਤੀ ਆ।
ਹਾਂਜੀ ਹਾਂਜੀ ਵੀਰ ਜੀ, ਇਹ ਇੱਕ ਨੰਬਰ ਵੀਰ ਜੀ ਚਵਾਈ।
ਚਲੋ
ਇਹਦੇ ਚਿਚੜਾਂ ਨਾਲ ਭਰੀ ਆ, ਇਹਦੇ ਨੂੰ ਦਵਾਈ ਦਵਾਈ ਮਲੀ ਆ ਥੋੜੀ ਜਿਹੀ, ਇਹਨੇ ਸੁਰਤ ਆਈ ਆ।
ਹਾਂ ਹਾਂ।
ਹਾਂ।
ਲਓ ਜੀ, ਥਣ ਵੇਖੋ, ਠੀਕ ਹੈ ਜੀ, ਪੂਰਾ ਹੱਥੀ ਮੁੱਠੀ ਵਾਲਾ ਥਣ ਆ। ਸੋ ਲੰਬੇ ਥਣ ਆ, ਠੀਕ ਹੈ ਜੀ, ਚਾਰੇ ਥਣ।
ਦੁੱਧੋਂ ਕਿਉਂਕਿ ਵੀਰ ਜੀ ਇਹਦੇ ਵਾਜੂ, ਇਹਨੂੰ ਦਵਾਈ ਦਵਾਈ ਲਾਈ ਆ। ਆ ਵੇਖ ਲਓ, ਚਿਚੜਾਂ ਚੁਚੜਾਂ ਨਾਲ ਸਾਰੀ ਭਰੀ ਆ।
ਹਾਂ, ਹਾਂ, ਹਾਂ।
ਕੋਈ ਕਿਉਂਕਿ ਧਿਆਨ ਨਹੀਂ ਲੋਕੀ ਦਿੰਦੇ, ਨਹੀਂ ਤੇ ਦਵਾਈ ਦਵਾਈ ਚੱਜ ਨਾਲ ਲਾਈ ਹੋਵੇ ਟਾਈਮ ਸਿਰ ਤੇ ਦੁੱਧ ਵੈਸੇ ਆਟੋਮੈਟਿਕ ਵੱਧ ਜਾਂਦਾ ਵਾ। ਅੱਧਾ ਖੂਨ ਦੇ ਨਾਲ ਨਿਚੋੜਿਆ ਹੁੰਦਾ ਵਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ।
ਹਾਂ, ਨਾ ਡਰ।
ਠੀਕ ਆ। ਨਿਸ਼ਾਨ, ਇਹ ਕੀ ਮੁੱਲ ਦੀ ਵੀਰੇ?
ਜੇ ਇਹਦੇ ਬੱਚਾ ਨਾਲ ਹੁਣ ਵੀ ਮਹੀਨੇ ਦੀ ਸੂਈ ਆ, ਜੇ ਇਹਦੇ ਬੱਚਾ ਹੁਣ ਨਾਲ ਹੁੰਦਾ ਤੇ 35,000 ਦੀ ਦਿੰਦੇ, ਹੁਣ 30,000 ਚ ਮਾਣ ਤਾਣ ਕਰ ਦਾਂਗੇ।
ਹਾਂ। 30,000 ਚੋਂ?
ਹਾਂਜੀ।
ਕਿੰਨਾ ਕੁ?
28,000 ਦੀ ਦੇ ਦਾਂਗੇ, ਹਾਂ ਨਾ ਵੀਰ ਜੀ।
28,000 ਦੀ।
ਹਾਂਜੀ।
ਵੀ ਦੁੱਧ 10 ਕਿਲੋ ਹੀ ਹੈ ਨਾ ਚਲੋ।
ਦੁੱਧ 10 ਕਿਲੋ ਵੀਰ ਜੀ, ਦੁੱਧ ਵਾਜੂਗੀ, ਕਿਉਂਕਿ ਤੁਹਾਨੂੰ ਮੈਂ ਦੱਸਤਾ ਚਿੱਚੜ ਪਏ ਸੀ, ਦਵਾਈ ਦਵਾਈ ਲਾਤੀ ਆ।
ਠੀਕ ਆ।
ਹਾਂ।
ਲਓ ਵੀ ਦੁੱਧੋਂ ਦੋਸਤੋ ਨਿਸ਼ਾਨਾਂ ਦਾ ਵੀ ਹੋਰ ਵੀ ਵੱਧ ਜੂਗੀ, ਬਾਕੀ 28,000 ਦੀ ਇਹ ਤੁਹਾਨੂੰ ਅੱਜ ਮਿਲ ਜੂਗੀ। ਸੋ
ਪ੍ਰੋਪਰ ਆਪਣੇ ਤੋਂ ਵੀਡੀਓ ਬਣੀ ਹੈਗੀ ਆ, ਸਫਾਈ ਸਫੂਈ ਪੂਰੀ ਆ।
ਠੀਕ ਹੈ।
ਹਾਂ।
ਲਓ ਵੀ ਠੀਕ ਹੈ ਜੀ, 10 ਕੁ ਕਿਲੋ ਦੁੱਧ ਇਹਨੇ ਕਿਸੇ ਭਰਾ ਨੇ ਰੁਪਈਏ ਲਾਉਣੇ ਆ ਤੇ 28,000 ਦੀ ਇਹ ਤੁਹਾਨੂੰ ਵਹਿੜ ਮਿਲ ਜੂਗੀ। ਇਧਰ ਨਿਸ਼ਾਨ ਆਪਣੇ ਕੋਲ ਜਿਹੜੀ ਆਹ ਵਹਿੜ ਕੇ ਜਰਸੀ ਵਿੱਚ ਕ੍ਰਾਸ ਆ,
ਇਹ ਗਾਂ ਮਹੀਨੇ ਦੀ ਬਣੀ ਵੀਰ ਜੀ, 8 ਕਿਲੋ ਦੁੱਧ ਆ। ਇਹ ਹਾਂਜੀ, ਬਗੈਰ ਬੱਚਿਓਂ ਵੀਰ ਜੀ।
8 ਕਿਲੋ ਦੁੱਧ ਅੱਗੇ ਮਹੀਨੇ ਦੀ ਬਣੀ ਹੈ।
ਹਾਂਜੀ, ਮਹੀਨੇ ਦੀ ਬਣੀ ਆ, ਨਾ ਡਰ।
ਲਓ ਵੀ ਇੱਕ ਮਹੀਨੇ ਦੀ ਦੋਸਤੋ ਅੱਗੇ ਬਣੀ ਵੀ ਆ, 8 ਕਿਲੋ ਧਾਰਾਂ ਵੀ ਤੇ ਇਸ ਵਕਤ ਦੇ ਮੌਕੇ ਹਾਜ਼ਰ ਆ, ਠੀਕ ਆ ਜੀ।
ਬਾਕੀ ਠੰਡੀ ਠੰਡੀ ਪੂਰੀ ਆ।
8 ਕਿਲੋ ਧਾਰਾਂ ਹਾਜ਼ਰ ਨੇ। ਜਰਸੀ ਦੇ ਵਿੱਚ ਕ੍ਰਾਸ ਵਹਿੜ ਆ ਜਾਂਦੀ ਆ ਤੇ ਲਾਲ ਤੇ ਬਿਲਕੁਲ ਵਾਈਟ ਡੱਬ ਆ। ਬਹੁਤ ਸੋਹਣੀ ਛੋਟੀ ਫੇਸ ਕੁਆਲਿਟੀ ਆ, ਬੂਥੀ ਬਾਥੀ ਬਿਲਕੁਲ ਛੋਟੀ ਆ ਤੇ ਹਾਈਟ ਮੀਡੀਅਮ ਦੇ ਵਿੱਚ ਆ। ਆਹ ਦੇਖੋ, ਇਹ ਕਿ ਬਣੀ ਸੌਰੀ ਕਿੰਨੇ ਦਿਨਾਂ ਦੀ ਆ?
ਮਹੀਨੇ ਦੀ ਵੀਰ ਜੀ।
ਮਹੀਨੇ ਕੁ ਦੀ ਆ।
ਹਾਂ।
ਹਾਂ,
ਓਏ ਬਸ।
ਚਵਾਈ ਚੁਬਾਈ ਦੀ ਚੰਗੀ ਆ ਨਿਸ਼ਾਨ।
ਚੰਗੀ ਚੰਗੀ ਵੀਰ ਜੀ।
8 ਕਿਲੋ ਦੁੱਧ ਨਾ।
8 ਕਿਲੋ ਵੀਰ ਜੀ, 8 ਕਿਲੋ।
ਲਓ ਵੀ 8 ਕਿਲੋ ਦੁੱਧ ਆ, ਠੀਕ ਆ ਜੀ। ਸੋ ਮਹੀਨੇ ਦੀ ਬਣੀ ਆ, ਇਹ ਆਈ ਹੋਈ ਆ, ਠੀਕ ਆ ਜੀ।
ਵੱਧ ਹੋਊਗਾ, ਘਟਦਾ ਨਹੀਂ ਅੱਠੋਂ ਵੀਰ ਜੀ।
ਉਹ ਚਲੋ ਨਿਕਲ ਆਉਂਦੀ ਆ ਗਾਂਹ, ਕਿਸੇ ਭਰਾ ਦੀ ਕਿਸਮਤ ਆ। ਤੇ ਹੈ ਵੀ ਮੈਨੂੰ ਤਾਂ ਵੀ ਦੂਜੇ ਕੁ ਸੂਬੇ ਚੱਲਣ ਡਈ, ਦੂਜੇ ਕੁ ਸੂਬੇ।
ਦੂਜੇ ਸੂਏ ਵੀਰ ਜੀ, ਦੂਜੇ ਸੂਏ। ਬਾਕੀ ਠੰਡੀ ਠੁੰਡੀ ਪੂਰੀ ਆ, ਆਂਦੀ ਨਹੀਂ ਕੁਛ ਵੀ।
ਹਾਂ
ਬਿਨਾਂ ਵੰਗੇ ਤੋਂ ਚੋਈ ਦੀ ਆ।
ਠੀਕ ਆ। ਬਾਕੀ ਥਣ ਵੀ ਬੜਾ ਵਧੀਆ ਚੰਗਾ ਥਣ ਲੱਗਾ।
ਹਾਂਜੀ।
ਤੇ ਇਹ ਨਿਸ਼ਾਨ ਅੱਜ 8 ਕਿਲੋ ਦੇ ਹਿਸਾਬ ਨਾਲ ਕਿੰਨੇ ਮੁੱਲ ਦੀ ਦੇ ਰਹੇ ਆ?
ਦੇ ਦਈਏ 25,000 ਦੀ?
ਦੇ ਦੇ ਵੀਰੇ, 25 ਦੀ ਦੇ ਦਈਏ ਕਰਕੇ ਲੈਸ ਲੁਸ, ਸ਼ਗਨ ਸਕੀਮ ਵਾਲਾ ਹੀ ਕੰਮ ਹੈ।
21,000 ਦੀ ਦੇ ਦਾਂਗੇ ਵੀਰ ਜੀ, ਹਾਂ ਨਾ। ਹਾਂਜੀ ਹਾਂਜੀ।
21,000 ਦੀ। ਲਓ ਵੀ 21,000 ਦੇ ਵਿੱਚ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ।
ਕਿਉਂਕਿ ਦੁੱਧੋਂ ਵੱਧ ਜਾਣੇ ਆ, ਕਿਉਂਕਿ ਤੁਹਾਨੂੰ ਪਤਾ ਆਈਆਂ ਚਲ ਗਈਆਂ, ਆਈਆਂ ਚਲ ਗਈਆਂ, ਏਦਾਂ ਹੀ ਰਹਿੰਦੀਆਂ ਬਸ।
ਇਸੇ ਤਰ੍ਹਾਂ ਹੀ ਆ ਨਿਸ਼ਾਨ।
ਹਾਂਜੀ।
ਲਓ ਵੀ ਠੀਕ ਆ ਜੀ। ਪਸ਼ੂ ਦੋਸਤੋ ਅੱਜ ਭਲਕ ਦੇ ਵਿੱਚ ਹੀ ਕਈ ਨਾ ਨਵੇਂ ਆਏ ਹੁੰਦੇ ਆ, ਠੀਕ ਆ ਜੀ। ਤੇ ਕੋਈ ਭਰਾ ਟਿਕਾ ਕੇ ਸੇਵਾ ਕਰ ਲੂਗਾ, ਦੁੱਧੋਂ ਤੁਰ ਪੂਗੀ।
ਚੱਲ ਚੱਲ।
8 ਕਿਲੋ ਦੁੱਧ, 21,000 ਐਂਡ ਤੋਂ ਐਂਡ ਇਸ ਵੈੜ ਦਾ ਮੁੱਲ ਆ, ਠੀਕ ਆ। ਸੋ ਠੀਕ ਆ।
ਆਹ ਮੂੰਹੋਂ ਚਾਰ ਦੰਦ ਹੈ ਵੱਛੀ।
ਸੋ ਨੈਕਸਟ ਇਧਰਲੇ ਪਾਸੇ ਇੱਕ ਤੁਹਾਨੂੰ ਵੱਛੀ ਦਿਖਾਉਣੀ ਆ। ਇਹ ਪਲੂਣ ਪਹਿਲਣੀ ਹੈ।
ਪਹਿਲਾਂ ਸੂਈ ਵੀਰ ਜੀ, ਚਾਰ ਦੰਦ ਹੈ ਵੱਛੀ, ਛਿੱਗੀ ਵਾਲੇ ਦੰਦ ਜੇ।
ਹਾਂ ਠੀਕ ਆ।
ਠੀਕ ਹੈ ਜੀ। ਲੈ ਵੀ ਨਿਸ਼ਾਨ ਵੀਰੇ, ਇਹ ਆਪਣੇ ਕੋਲ ਜਿਹੜੀ ਵੱਛੀ ਆ ਪਲੂਣ,
ਇਹ ਪਹਿਲਾਂ ਸੂਆ ਵੀਰ ਜੀ, 10 ਦਿਨ ਹੋਏ ਸੂਈ ਨੂੰ।
ਪਹਿਲਾ ਸੂਆ, ਠੀਕ ਆ।
ਹਾਂਜੀ, ਆਪਣੇ ਘਰ ਹੀ ਸੂਈ ਆ।
ਚੌਗੀ ਹੈ ਵੱਛੀ।
ਹਾਂਜੀ, ਚੌਗੀ, ਛਿੱਗੀ ਵਾਲੇ ਦੰਦ ਚੱਕੇ ਆ।
ਅੱਜ ਕਿੰਨੇ ਦਿਨ ਦੱਸੇ ਸੂਈ ਨੂੰ?
10 ਦਿਨ ਹੋ ਗਏ ਨੈਟ ਵੀਰ ਜੀ ਸੂਈ ਨੂੰ।
10 ਦਿਨ ਹੋ ਗਏ ਆ।
ਹਾਂਜੀ, ਮਗਰ ਵੱਛਾ ਵੀਰ ਜੀ ਆ।
ਮਗਰ ਬੱਚਾ ਇਹਦੇ ਆ ਬੱਚਾ।
ਹਾਂਜੀ,
ਲਓ ਵੀ ਇਹ ਬਲੈਕ ਬੱਚਾ, ਠੀਕ ਹੈ, 10 ਦਿਨਾਂ ਦੀ ਸੂਈ ਆ ਵੱਛੀ, ਪਹਿਲਾ ਸੂਆ, ਠੀਕ ਹੈ ਜੀ। ਪਲੂਣ ਵੱਛੀ ਆ, ਪਹਿਲਾ ਸੂਆ ਆ ਬੱਚਾ ਮਗਰ ਮੇਲ ਕਾਫ।
16 ਪਲੱਸ ਦੁੱਧ ਹੋਊ ਵੀਰ ਜੀ ਹੁਣ।
ਇਸ ਵਕਤ ਕਿੰਨਾ?
ਹਾਂਜੀ, 16 ਪਲੱਸ।
16। ਲਓ ਵੀ 16 ਤੋਂ ਪਲੱਸ ਇਹਦੇ ਥੱਲੇ ਦੁੱਧ ਆ। ਸੋ ਚਾਰੇ ਥਣ ਆ, ਬਾਕੀ ਦੋ ਬੱਚੇ ਮਾੜੇ ਜਿਹੇ ਨਿੱਕੇ ਨਿੱਕੇ ਜਿਹੇ ਤੁਹਾਨੂੰ ਮਗਰ ਦਿਖਾਈ ਦੇਣਗੇ, ਠੀਕ ਹੈ ਜੀ। ਤੇ ਚਾਰੇ ਥਣ ਜਿਹੜਾ ਬਿਲਕੁਲ ਚੁਆਈ ਵਾਲਾ ਥਣ, ਹੱਥੀ ਮੁੱਠੀ ਵਾਲਾ। ਹਾਂ, ਇੱਧਰ ਨੂੰ ਕੋਈ ਨਹੀਂ ਨਿਸ਼ਾਨ, ਐਨੂੰ ਮੋੜ ਦੇ।
ਨਹੀਂ, ਅੰਦਰ ਨਹੀਂ ਜਾਣਾ ਅਜੇ।
ਬੱਚੇ ਤੋਂ ਬਗੈਰ ਨਹੀਂ ਬੈਠਾ ਤੁਰਦੀ।
ਬਾਹਰ ਨਹੀਂ ਨਾ ਕੱਢੇ, ਅੱਜ ਹੀ ਕੱਢੇ ਆ ਬਸ।
ਆ ਲੈ ਆ ਲਓ ਵੀ।
ਆ ਜਾ ਆ ਜਾ, ਅੰਦਰ ਵੀ ਜਾਂਦੇ ਆ, ਹੌਸਲਾ ਰੱਖ।
ਲਓ ਵੀ ਕਰੋ ਚੈੱਕ, ਠੀਕ ਹੈ ਜੀ। ਵੱਛੀ ਦੋਸਤੋ ਪਹਿਲਾ ਸੂਆ ਸੂਈ ਹੈ, ਬਾਕੀ ਤੁਹਾਨੂੰ ਪ੍ਰੋਪਰ ਡਿਟੇਲ ਦੱਸ ਹੀ ਦਿੱਤੀ ਆ ਵੀ 16 ਲੀਟਰ ਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ। ਸੋ ਮਗਰ ਵੱਛਾ ਇਹਦੇ ਮੇਲ ਕਾਫ ਆ, ਮੂੰਹ ਦੰਦੀ ਚਾਰ ਆ, ਚੌਗੀ ਆ, ਠੀਕ ਹੈ ਜੀ, ਦੰਦਾਂ ਦੇ ਵਿੱਚ ਹੀ ਆ ਵੈੜ। ਠੀਕ ਆ, ਬਾਕੀ ਕੋਈ ਵਗਾ ਧਾਗਾ ਪਾਉਣ ਦੀ ਲੋੜ ਤਾਂ ਨਹੀਂ।
ਬਾਕੀ ਆਂਦੀ ਨਹੀਂ ਵੰਗਾ ਵੀਰ ਜੀ ਪਾਈ ਦਾ ਮਾੜਾ ਜਿਹਾ।
ਠੀਕ ਆ, ਠੀਕ ਆ।
ਹਾਂ,
ਇਹ ਨਿਸ਼ਾਨ 16 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਇਹ ਕੀ ਮੁੱਲ ਕਰਦਾ ਇਹਦਾ?
ਆਪਾਂ ਅੱਗੇ ਵੀਡੀਓ ਤੇ ਪਾਈ ਸੀ, ਉਦਣ ਸਾਜਰ ਸੂਈ ਸੀ, ਉਦਣ ਵੀ 50,000 ਹੀ ਕਿਹਾ ਸੀ, 17-18 ਕਿਲੋ ਦੁੱਧ ਭਰੂਗੇ ਮੈਲੇ ਉਹਨੇ ਚੱਲਣਾ, 2 ਕਿਲੋ ਦੁੱਧ ਹੋਰ ਅਜੇ ਭਰੂਗੀ।
ਹਾਂ ਹਾਂ ਹਾਂ,
ਹਾਂ, ਹੁਣ 16 ਪਲੱਸ ਦੁੱਧ ਹੈਗਾ ਵਾ।
ਹੁਣ 16 ਤੋਂ ਪਲੱਸ ਹੀ ਆ।
ਹਾਂਜੀ, 16 ਦੇ ਜਿੱਦਾਂ ਮਰਜ਼ੀ ਸੌਦਾ ਕਰ ਸਕਦਾ, ਭਾਵੇਂ 4 ਡੰਗ ਚ ਹੋਏ, ਭਾਵੇਂ 5 ਡੰਗ ਚ ਹੋਏ, 50,000 ਦੀ ਦੇਣੀ ਵੀਰ ਜੀ।
ਲਓ ਵੀ ਇਹ ਕੀ ਮੁੱਲ? ਹਾਂ, ਅੱਜ ਫਿਰ 50,000 ਦੀ ਆ।
ਅੱਜ ਵੀ 50 ਦੀ ਦੇਣੀ, ਇਹ ਨਹੀਂ ਹੁਣ ਵੱਧ ਨਹੀਂ ਮੁੱਲ ਪਾਉਣਾ।
ਠੀਕ ਆ।
ਹਾਂ,
ਲਓ ਵੀ ਅੱਜ ਵੀ 50,000 ਦੀ ਇਹ ਵੱਛੀ ਮਿਲ ਜੂਗੀ। ਕੱਦ ਵੱਡਾ ਵੈੜ ਦਾ, ਠੀਕ ਆ। ਸੋ ਲੰਬਾਈ ਲੰਬੂਈ ਸੋਹਣੀ ਆ। ਬਾਕੀ ਥਣ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਲਾਗੋਂ ਵਿਖਾ ਦਿੰਦੇ ਆ। ਥਣ ਤੁਹਾਨੂੰ ਬਹੁਤ ਵਧੀਆ, ਠੀਕ ਆ ਜੀ। ਬੱਚਾ ਮਗਰ ਇਹਦੇ।
ਕਹਿਣ ਦੀਆਂ ਗੱਲਾਂ ਨਹੀਂ, ਆਪਾਂ ਉਦਣ ਵੀ ਕਿਹਾ ਸੀ ਦੁੱਧ ਪਲੱਸ ਚੱਲੂਗੀ, 17-18 ਕਿਲੋ ਦੁੱਧ ਭਰੂਗੀ ਤੇ ਦੁੱਧ ਭਰ ਦੇਣਾ ਵੀਰ ਜੀ ਰਮਾਨ ਨਾਲ।
ਹੂੰ ਹੂੰ, ਠੀਕ ਆ।
ਹਾਂ, ਉਦੋਂ ਤਾਜੀ ਸੂਈ ਵੀਰ ਜੀ, ਪੂਰੇ 10 ਦਿਨ ਹੋ ਗਏ ਆਪਣੇ ਘਰ ਸੂਈ ਆ।
ਉਦੋਂ ਤਾਜੀ ਸੂਈ ਸੀ?
ਕਈ ਵੀਡੀਓ ਤੇ ਆਪਣੇ ਤੋਂ ਤੋਕੜਾਂ ਮਤਲਬ ਬਗੈਰ ਬੱਚੇ ਗਾਵਾਂ ਜਾਂਦੇ, ਕਈ ਬੱਚੇ ਲਾ ਦਿੰਦੇ, ਆਪਾਂ ਤੁਹਾਨੂੰ ਪਤਾ ਕਿ ਇੰਨੀ ਵੀਡੀਓ ਪਾਈ ਕਦੀ ਬੱਚਾ ਨਹੀਂ ਲਾਇਆ। ਹਾਂ,
ਬਿਲਕੁਲ ਬਿਲਕੁਲ, ਨਹੀਂ ਗਲਤ ਕਿਹੜੀ ਗੱਲੋਂ। ਲਓ ਵੀ ਦੋਸਤੋ ਇਹ ਸੱਚਾਈ ਆ।
ਕਿਉਂਕਿ ਮਾਲ ਵੀਰ ਜੀ ਤੁਹਾਨੂੰ ਪਤਾ ਸਚਾਈ ਦੇ ਮਾਲ ਵੇਚਦਾ, ਜਿਹੜੀ ਸਿੱਧੀ ਗੱਲ ਆ।
ਹਾਂ ਹਾਂ ਹਾਂ, ਠੀਕ ਆ।
ਹਾਂਜੀ, ਹੁਣ ਆਪਾਂ ਇਹਨਾਂ ਥੱਲੇ ਬੱਚਾ ਹੈ ਨਹੀਂ, ਵੀਡੀਓ ਉੱਥੋਂ ਆਪਾਂ ਬਣਾ ਲਈ, ਨਹੀਂ ਉੱਠਿਆ।
ਲਓ ਵੀ
ਹੁਣ ਆਪਾਂ ਇੱਥੇ ਬੱਚਾ ਲਿਆਣ ਕੇ 5-10 ਹਜ਼ਾਰ ਫਾਇਦਾ ਕੀ ਜੇ ਬੱਚਾ ਲਾ ਕੇ ਵੱਧ ਲੈ ਲਿਆ ਤੇ ਹੱਕ ਦੀ ਕਮਾਈ ਵੀਰ ਜੀ ਕੰਮ ਆਉਣੀ ਆ।
ਹਾਂ ਹਾਂ, ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਲਓ ਵੀ ਇਹ ਵੱਛੀ ਦੋਸਤੋ ਅੱਜ ਵੀ 50,000 ਦੀ ਤੁਹਾਨੂੰ ਮਿਲ ਜੂਗੀ। 16 ਲੀਟਰ ਤੋਂ ਪਲੱਸ ਦੁੱਧ ਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਕੱਦ ਕਾਠ ਸੋਹਣਾ ਵੱਛੀ ਦਾ, ਬਾਕੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ। ਇੱਕ ਰੰਗ ਆ ਬਿਲਕੁਲ ਬਲੈਕ ਆ।
ਥਣ ਥੁਣ ਬਹੁਤ ਸੋਹਣੇ ਆ ਵੱਛੀ ਨੂੰ। ਤੇ ਇਹ ਅੱਜ ਮਾਲ ਨਿਸ਼ਾਨ ਵੀਰ ਦੇ ਕੋਲ ਆ ਮੌਜੂਦ, ਠੀਕ ਆ ਜੀ। ਤੇ ਇੱਧਰ ਜਿਹੜੀ ਆਪਾਂ ਤੁਹਾਨੂੰ ਵਹਿੜ ਇੱਕ ਆਹ ਤੋਕੜ ਦਿਖਾ ਦਿੱਤੀ ਆ, ਇੱਕ ਬਗੈਰ ਬੱਚੇ ਤੋਂ ਆ, ਕੋਈ ਮਹੀਨੇ ਕੁ ਦੀ ਆ ਵੀ ਸੂਈ ਆ। ਕੋਈ ਰਿਕਾਰਡ, ਕੋਈ ਡਿਟੇਲ ਭਰਾ ਵੇਖਣੀ ਚਾਹੁੰਦਾ ਹੈ ਤੇ ਮਹੀਨੇ ਕੁ ਦੇ ਏੜ ਗੇੜ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਉਹਦੀ ਤੁਸੀਂ ਡਿਟੇਲ ਦੇਖ ਲਿਆ ਜੇ। 10 ਕਿਲੋ ਦੁੱਧ ਇਹਦੇ ਥੱਲੇ ਹੁਣ ਪੱਕਾ ਹਾਜ਼ਰ ਆ। ਥਣ ਥੁਣ ਬਹੁਤ ਵਧੀਆ ਲੰਮਾ ਥਣ ਆ। ਤੇ ਇੱਧਰ ਇੱਕ ਵੱਛੀ ਤੁਹਾਨੂੰ ਦਿਖਾਈ ਆਪਾਂ, ਦੂਜਾ ਸੂਆ ਸੂਣ ਵਾਲੀ ਆ, ਸਾਹੀਵਾਲ ਅੰਗ ਦੇ ਵਿੱਚ। ਸੋ ਵੱਛੀ ਇਹ ਵੀ ਬਹੁਤ ਚੰਗੀ ਆ ਤੇ ਸਮਾਂ ਹਜੇ ਲੈਂਦੀ ਆ, 8 ਲੈ ਜੇ, 10 ਲੈ ਜੇ, ਦਿਨ ਹਜੇ ਇੰਨੇ ਕੁ ਨਾਰਮਲੀ ਲੈ ਜਾਊਗੀ। ਠੀਕ ਆ। ਸੋ ਇਹ ਅੱਜ ਨਗ ਨੇ ਤੇ ਇੱਧਰ ਇੱਕ ਸਟਾਰਟਿੰਗ ਤੋਂ ਆਪਾਂ ਤੁਹਾਨੂੰ ਜਿਹੜੀ ਇਹ ਝੋਟੀ ਦਿਖਾਤੀ ਆ, ਦੂਜਾ ਸੂਆ। ਤੇ ਇਹ ਵੀ ਬੜੇ ਭਾਅ ਪੜਤੇ ਦੇ ਵਿੱਚ ਆ, ਜਾਇਜ਼ ਹੀ ਆ ਮੁੱਲ, ਠੀਕ ਆ ਜੀ। 65,000 ਦੇ ਵਿੱਚ ਤੁਹਾਨੂੰ ਇਹ ਨਗ ਮਿਲ ਜੂਗਾ, ਨਾਲ ਕੱਟੀ ਦੇ ਨਾਲ ਕੱਟਾ ਮੇਲ ਕਾਫ।
ਜੇ ਆਪਾਂ 70,000 ਮੁੱਲ ਕਰਦੇ ਤਾਂ ਵੀ 70 ਦੀਆਂ ਵੇਚਦੇ ਆਪਾਂ, ਕਿਉਂਕਿ ਆਪਾਂ ਜਾਇਜ਼ ਕਮਾਈ ਨਾਲ ਮਾਲ ਦੇਈਦਾ ਵੀਰ ਜੀ।
ਬਸ ਬਸ ਵੀਰੇ, ਬਸ।
ਚੱਲ।
ਤਾਂ ਆਪਣੇ ਕੋਲ ਅੱਜ ਮਾਲ ਆ ਟੋਟਲ ਪੰਜ ਐਨੀਮਲ ਤੇ ਨੰਬਰ ਇੱਕ ਕਰ ਦਈਏ ਸਾਂਝਾ।
ਹਾਂਜੀ। ਨੰਬਰ ਹੈਗਾ 70876 74417, ਹਾਂਜੀ।
ਲਓ ਵੀ, ਤਰਨ ਤਾਰਨ ਦੇ ਬਿਲਕੁਲ ਨਾਲ ਲੱਗਦਾ ਪਿੰਡ, ਠੀਕ ਆ ਜੀ, ਰਸੂਲਪੁਰ ਨਹਿਰਾਂ। ਕਰੋ ਵਿਜ਼ਿਟ ਮੇਰਾ ਭਰਾ, ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦੇ ਹੋ ਤੁਸੀਂ ਤੇ ਤਸੱਲੀ ਕਰ ਲਿਓ, ਠੀਕ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।